ਸਾਦੇ ਦਰਿਆ ਸੱਤ ਲੋਜੇ ਚ ਪਾਣੀ ਵਧ ਚੁੱਕਾ ਹੈ ਜਿੰਦੇ ਚ ਸਾਡਾ ਰਾਮ ਸਿੰਘ ਵਾਲੀ ਪਿੰਡ ਚੰਗੜ ਪੈਣੀ ਗੁਲਾਬਾ ਖੱਦਾ ਸਿੰਘ ਵਾਲੀ ਟਾਣੀ ਦੋਨਾਂ ਨਾਨਕਾ ਤੇਜਰ ਵਿਲਾ ਮੰਦ ਜਮਸ਼ੇਰ ਮੰਦ ਪਿੰਡ ਹੈਗਾ ਇਹ ਸਾਰਾ ਏਰੀਆ ਕਟਣ ਘਟ ਤੈਨ ਯਾਰ ਏਰੀਆ ਫਤਲਾ ਖਰਾਬ ਹੋ ਚੁਕੀਆਂ ਨੇ ਨਾ ਦਿੱਤੇ ਕੋਈ ਪ੍ਰਸ਼ਾਸਨ ਨੇ ਸਾਨੂੰ ਕੋਈ ਸਹਿਤਾ ਦਿੱਤੀ ਨਾ ਕੋਈ ਉਹਨਾਂ ਕਾਨੂੰਨ ਦੱਤੇ ਆ ਵੀ ਇਨਾਕਿ ਉਸਕੇ ਪਾਣੀ ਛੱਡਿਆ ਜਾ ਰਿਹਾ ਜਾਤੀ ਸਿਤਾਰਾਂ ਦਾ ਸਾਨੂੰ ਕੋਈ ਨਿਕ ਦੱਤਿਆ ਗਿਆ ਪਾਣੀ ਕਾਫੀ ਰਾਤ ਦਾ ਵੱਧ ਚੁੱਕਿਆ ਜਿੰਦੇ ਨਾਲ ਨੁਕਸਾਨ ਹੋ ਰਿਹਾ ਜੀ ਕਿੰਨਾ ਕੋ ਪਾਣੀ ਵੱਧ ਚੁੱਕਿਆ ਕੱਲ ਦੀ ਗੱਲ ਕਰੀਏ ਤੇ ਅੱਜ ਤੱਕ ਦਾ ਕਟੋਂ ਗੱਟ ਜੀ ਫੁੱਟ ਪਾਣੀ ਵੱਧ ਚੁੱਕਿਆ ਜੀ ਅਜੇ ਵੀ ਵੱਧ ਰਿਹਾ ਹਾਂਜੀ ਹਾਂਜੀ ਅਜੇ ਵੀ ਵੱਧ ਰਿਹਾ ਸਾਬ ਖਰਾਬ ਦਿੱਤੇ ਪਿਆ ਫਸਲਾ ਖਰਾਬ ਨੇ ਜੀ ਘਟੋਂ ਗੱਟ ਵੀ ਹੈ ਪਲਾਸਾ ਯਾਰ ਤੂੰ ਪਲਾਸਾ ਕਿੱਲਾ ਖਰਾਬ ਹੋ ਚੁੱਕਾ ਹੈ ਜੀ ਫਸਲ ਦਾ ਜੀ ਆਹ ਸਾਰੇ ਪਿੰਡਾਂ ਚ ਉਧਰ ਵੀ ਹੋ ਚੁੱਕਾ ਜੀ ਇਧਰ ਦਰਿਆ ਤੁਰ ਰੋ ਰਜ ਇਧਰ ਜੀ ਗੱਲ ਕਰੀਏ ਤੋ ਅੱਗੇ ਤੁਹਾਨੂੰ ਪਿੰਡ ਦਾਸ ਹੀ ਚੁੱਕਿਆ ਸੀਗਾ ਜੀ ਹਾਂ ਜੀ ਨਾ ਜੀ ਇਸੇ ਤਰ੍ਹਾਂ ਦਾ ਕੋਈ ਸੁਨੇਹ ਨਹੀਂ ਦਿੱਤਾ ਗਿਆ ਜੀ ਹਾਂ ਨਾ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਮੇਰੇ ਖੁਦ ਦੀ 50 ਕਿੱਲੇ ਜ਼ਮੀਨ ਹੈ ਮਹਾਜਾ ਦੀ ਗੱਲ ਸੁਣ ਲਓ ਜੀ ਮੇਰੇ ਖੁਦ ਦੀ 50 ਕਿੱਲੇ ਜ਼ਮੀਨ ਹੈ ਮੈਂ ਉਹਦੇ ਤੇ ਸਾਰਾ ਕੁਝ ਕੀਤਾ ਸੀ ਖਰਚਾ ਕੀਤਾ ਸੀ ਮੈਨੂੰ ਮਹਾਜਾ ਮਿਲਾ 5 ਏਕੜ ਦਾ ਜੀ ਮਿਲਾ ਕੀ ਇਹ 5000 ਨੂੰ ਦੱਸਾਂ 1800 ਗੰਦੇ ਤੂੰ ਜਿਹੜੇ ਅਧਿਕਾਰੀ ਨੇ ਉਹਦੇ ਆਦੇ ਜੇਬਾ ਭਰਦੇ ਨੇ ਭਾਵੇਂ ਕੋਈ ਡੀਪੀਏ ਚਾਹੇ ਛੋਟੇ ਨੇ ਛੋਟੇ ਲੈਵਲ ਤੇ ਲਾ ਲੋ ਜਿਵੇਂ ਐਸਡੀਐਮ ਹੋ ਗਿਆ ਪਟਵਾਰੀ ਹੋ ਗਿਆ ਸਾਰੇ ਜੇਬਾ ਆਪਦੇ ਭਰਦੇ ਨੇ ਕਿਉਂ ਭਰਦੇ ਨੇ ਫਸਲ ਖਰਾਬ ਹੋਵੇਗੀ ਸਾਡੀਆਂ ਜੇਬਾ ਪਰੀ ਬਣ ਗਿਆ ਜੀ ਕੁਝ ਨਹੀਂ ਮਿਲਿਆ ਜੀ ਭਾਵੇਂ ਅਜ ਤੱਕ ਵੀ ਮੈਂ ਤੁਹਾਨੂੰ ਸਟੇਟਮੈਂਟ ਦੇ ਸਕਣਾ ਜੀ ਵੀ ਕਿਉਂ ਨਹੀਂ ਮਿਲਿਆ ਕੀ ਗੱਲਬਾਤ ਹੋਈ ਪਟਵਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ ਕਿਉਂ ਨਹੀਂ ਦਿੱਤਾ ਉਹ ਕਹਿੰਦੇ ਸਰਕਾਰ ਨਹੀਂ 5 ਏਕੜ ਤੱਕ ਦਿੱਤਾ ਜੀ 5 ਏਕੜ ਤੋਂ ਜ਼ਿਆਦਾ ਨਹੀਂ ਮਾਰ ਹਾਂ ਜੀ ਨਹੀਂ ਨਹੀਂ ਜ਼ਿਆਦਾ ਨਹੀਂ ਮਾਰ ਜੰਮਾ ਮੈਂ ਕਹਿੰਦਾ ਮੁਆਵਜ਼ਾ ਮਿਲ ਗਿਆ ਇਸ ਲੋਕਾਂ ਨੂੰ ਨਾ ਜੀ ਕੁਝ ਨਹੀਂ ਮਿਲਿਆ ਐਵੇਂ ਜਿਹੜੇ ਕੋਈ ਚਾਰ ਸਰਪੰਚਾਂ ਨੂੰ ਕੋਈ ਆਪ ਦੇ ਖਾਸ ਬੰਦਿਆਂ ਨੂੰ ਭਾਵੇਂ ਮਿਲਿਆ ਹੋਵੇ ਇਹਦੇ ਬਾਰੇ ਇਹ ਵੀ ਮੰਗ ਕਰਨਾ ਚਾਹੁੰਦੇ ਜੋ ਪ੍ਰਸ਼ਾਸਨ ਹੈਗਾ ਸਹੀ ਜਾਣਕਾਰੀ ਦੇਵੇ ਔਰ ਜਿੱਥੇ ਏਰੀਆ ਡੁੱਬਿਆ ਉਹਨਾਂ ਦੇ ਸਾਰ ਲਈ ਜਾਵੇ ਬੰਦਾ ਮੁਆਵਜ਼ਾ ਦਿੱਤਾ ਜਾਵੇ ਜਿੱਥੇ ਫਸਲਾਂ ਹੁੰਦੇ ਵੇਖ ਕੇ ਗਰਦੋਰੀ ਕੀਤੀ ਜਾਵੇ ਸਹੀ ਸਹੀ ਜਾਣਕਾਰੀ ਲੈ ਕੇ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਨਹੀਂ ਕਿ ਪਿਛਲੇ ਪਿੰਡਾਂ ਦਾ ਹੀ ਮੁਆਵਜ਼ਾ ਜਿਵੇਂ ਆਸਤਾ ਕਲਾਂ ਹੋ ਗਿਆ ਪਿਛਲੀ ਵਾਰ 2023 ਇੱਥੇ ਕੀ ਸੀ ਮਾਜ ਜ਼ਰੂਰ ਹੈਗਾ ਰਾਮ ਸਿੰਘ ਦੀ ਬਹਿਣੀ ਦਾ ਆਸਤਾ ਕਲਾਂ ਦਾ ਪਿਛਲੀ ਵਾਰੀ ਬਾਣ ਤੂਪੀシャ ਉਹਨਾਂ ਮੁਆਵਜ਼ਾ ਆਦਾ ਪਵਾਇਆ ਸੀਗਾ ਜੀ ਕਟੋਂ ਕੱਟ ਜੀ ਲੱਖ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ ਸੀ ਹਾਂ ਜੀ ਆਂਦੀ ਮੁਆਵਜ਼ਾ ਦਿੱਤਾ ਜਾਵੇ ਕਿ ਸਾਹਿਬ ਨੇ ਫਸਲਾਂ ਨੇ ਵਧੀਆ ਫਸਲਾਂ ਖੜੀਆਂ ਨੇ ਜੋ ਉਹਨਾਂ ਦੇ ਜੀਨੀਦਾਰ ਸਾਹਿਬ ਲਾ ਲਓ ਵੀ 2023 ਇੱਥੇ ਆਇਆ ਸੀਗਾ ਤੇ ਅੱਜ ਦੇ ਜੀਮੀਦਾਰਾਂ ਦੀ ਹਾਲਤ ਦੇਖੀਏ ਤਾਂ 2023 ਦੇ ਮੁਤਾਬਕ 10 ਸਾਲ ਪਿੱਛੇ ਹੋ ਚੁੱਕੇ ਨੇ ਜੀ ਬੜੀ ਕੱਚੀ ਜ਼ਮੀਨ ਹੈਗੀ ਏ ਉਹਨੂੰ ਮਾਰਕੀ ਕੀਤੀ ਜਾਵੇ ਪੱਕੀ ਕੀਤੀ ਜਾਵੇ ਜੀ ਤਾਂ ਅੱਜ ਮਾਪ ਜਾ ਮਿਲਾ ਜਾਵੇ ਉਹ ਜੀਮੀਦਾਰ ਜਿਹੜਾ ਜਿੰਨਾ ਪੈਸਾ ਸਰਕਾਰ ਜਿਉ 7000 ਕਿੱਲੇ ਦਾ ਕਹਿੰਦੀ ਅਸੀਂ ਲਾ ਕੇ ਪੱਕੀ ਕਰਾਉ ਉਹ ਜੀਮੀਦਾਰ ਭਰਮ ਨੂੰ ਤਿਆਰ ਹੈ ਜੀ ਵੇਖੋ ਜੀ ਪਹਿਲਾਂ ਛੇਰ ਸਿੰਘ ਕੋਹਾੜਾ ਅਮਰ ਹੈ ਜੀ ਉਹਨਾਂ ਕੋਲ ਅੱਜ ਦੇ 50 ਵਿਤ ਜੂ ਵੇਖੀਏ ਨਾ ਰਾਜਨੀਤੀ ਇਥੇ ਤੇ ਕਾਬ ਬਰਨਾਮ ਚਾਖੜ ਕੇ ਸੀਗੇ ਜੀ ਰਾਜਨੀਤੀ ਚ ਉਹਨਾਂ ਕੋਲ ਪਾਵਰ ਸੀਗੀ ਦੂਜੇ ਨੰਬਰ ਤੇ ਛੇਰਥਿੰਕ ਕਿਹ ਕੋਲ ਕੋ ਪਾਵਰ ਸੀ ਤੇ ਉਹ ਐਮਪੀਸੀ ਪੁੱਤਰ ਐਮਐਲਸੀ ਉਹਨਾਂ ਕੋਲ ਲੋਕਾਂ ਨੇ ਬਹੁਤ ਵਾਰੀ ਕਿਹਾ ਉਹਨਾਂ ਕੋਲੇ ਪੋਲ ਨਹੀਂ ਉੱਚੀ ਕਰਵਾਈ ਗਈ ਜਦੋਂ ਦੀ ਬਣੀ ਓਦੋਂ ਦੀ ਇੱਥੇ ਬਣੀ ਏ ਉਸ ਤੋਂ ਬਾਅਦ ਦੀ ਦੂਜੀ ਸਾਡੀ ਬਣੀ ਏ ਪੋਲ ਤੇਜਰ ਵੇਲੇ ਦੀ ਸੀ ਉਹਦੇ ਪਿੱਛੇ ਰੁਪਈਆ ਜਿਹੜਾ ਗਰਾਟ ਆਈ ਸੀਗੀ 16 ਕਰੋੜ ਰੁਪਈਏ ਦੇ ਲਾਗਤ ਨਾਲ ਉਹ ਤਿਆਰ ਹੋਣੀ ਸੀਗੀ ਜਿੰਦੇ ਚੁ ਠੇਕੇਦਾਰ ਔਰ ਐਮਐਲ ਵਰਾਲਕੇ ਇਹਨਾਂ ਨੇ ਕੋਈ ਘਪਲਾ ਕੀਤਾ ਹੈ ਉਹਦੇ ਵਿੱਚ ਅੱਜ ਵੇਖੋ ਤੇ 4 ਕਰੋੜ ਰੁਪਏ ਨਾ ਤਿਆਰ ਹੋ ਕੇ ਸਾਬ ਲਾਲ ਅੱਜ ਵੀ ਉਹਦੇ ਤੇ ਮੀਡੀਆ ਬਾਹਰ ਜਾ ਕੇ ਖੁਦ ਵੇਖ ਲਵੇ 9 ਟਨ ਦਾ ਵਜ਼ਨ ਲਿਖਾਵੇ ਇਸ ਤੋਂ ਜ਼ਿਆਦਾ ਨਹੀਂ ਲੱਗਦਾ ਹਾਂਜੀ ਜ਼ਿਆਦਾ ਨਹੀਂ ਲੱਗ ਸਕਦਾ ਜਿੰਦੇ ਤੋਂ 16 ਕਰੋੜ ਨਾਲ ਜੀ ਤਿਆਰ ਹੋਈ ਹੁੰਦੀ ਤੇ ਜੋ ਮਰਜ਼ੀ ਲੰਘ ਸਕਦਾ ਠੀਕ ਹੈ ਜੀ ਜਿੰਦੇ ਤੋਂ ਕਿ 9 ਖੁੰਆਂ ਵੀ ठेकेदार ਖਾ ਗਿਆ ਜੀ ਨਾ ਖੁਣਿਆ ਹੋਰ ਤੋਬ ਕੇ ਕੋਲ ਅੱਗੇ ਆਣੀ ਸੀ ਮੈਂ ਜੀ ਕਾਂਵਰੇਟ ਸੀਪੀਆਈ ਦਾ ਬਲਾਕ 77 ਫਾਈਲ ਕਰ ਦਿੰਦੀ ਮੇਰਾ ਪਿੰਡਾ ਚੰਗੜ ਬੈਣੀ ਦਰਿਆ ਦੇ ਕੰਢੇ ਦੇ ਉੱਤੇ ਸਾਡੀ ਮੰਗ ਹੈਗੀ ਏ ਕਿ 2007 ਦੇ ਵਿੱਚ ਜਿਹੜੀਆਂ ਰਿਸਤੀ ਕਰਾਈਆਂ ਪੈਲੀਆਂ ਸਰਕਾਰ ਦੀ ਪਾਲਸੀ ਦੇ ਮਤਾਬਕ ਉਹ 2007 ਦੇ ਵਿੱਚ ਚੋਨਾ ਜਦੋਂ ਵੀ ਨੁਕਸਾਨ ਹੁੰਦਾ ਹੈ ਉਹਨਾਂ ਨੂੰ ਕੋਈ ਜਿਹੜਾ ਮੁਆਵਜ਼ਾ ਨਹੀਂ ਮਿਲਦਾ ਸਾਡੀ ਮੰਗ ਹੈ ਕਿ 2007 ਦੇ ਵਿੱਚ ਸਾਰੇ ਬਾਰਡਰ ਏਰੀਏ ਦੇ ਲਗਭਗ 8 ਜ਼ਿਲ੍ਹਿਆਂ ਦੇ ਜਿਹੜੀਆਂ ਜ਼ਮੀਨਾਂ ਨੇ ਇਕੱਠੀ ਮੰਗ ਹੈ ਕਿ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਜਿਹੜੀਆਂ ਉਹ ਜ਼ਮੀਨਾਂ ਵਾਪਸ ਦਿੱਤੀਆਂ ਜਾਣ ਕਿਉਂਕਿ ਇੱਕ ਪਾਲਿਸੀ ਜਿਹੜੀ ਸਰਕਾਰ ਬਣਾ ਕੇ ਗਈ ਸੀ ਉਹ ਅੱਜ ਤੱਕ ਵੀ ਪਾਲਿਸੀ ਨੂੰ ਨੱਪਿਆ ਹੋਇਆ ਹੈ ਐਕਟ ਬਣਾਇਆ ਸੀ ਜਿਹੜਾ ਵੀ ਜ਼ਮੀਨਾਂ ਉਸੇ ਤਰ੍ਹਾਂ ਇਹਨਾਂ ਮਾਲਕਾਂ ਇਹਨਾਂ ਨੂੰ ਹੱਕ ਦਿੱਤੇ ਜਾਣੇ ਚਾਹੀਦੇ ਨੇ ਪਹਿਲਾ ਨੰਬਰ ਇਹ ਹੈ ਦੂਸਰਾ ਨੰਬਰ ਇਹ ਸਾਡਾ ਜਿਹੜਾ ਬਾਰਡਰ ਏਰੀਏ ਤੇ ਆ ਪੁਲ ਖੜਾ ਹੈ ਤੇ ਪੁਲ ਦੀ ਜਿਹੜੀ ਇਹ ਪੁਲ ਨੀਵਾ ਹੈ ਇਹਦੀ ਉਚਾਈ ਖੜ ਤੋਂ ਘੱਟ 6-7 ਫੁੱਟ ਹੋਰ ਉੱਚੀ ਹੋਣੀ ਚਾਹੀਦੀ ਏ ਇਹ ਖਟਾਈ ਹੋਣੀ ਚਾਹੀਦੀ ਦਰਿਆ ਜਿਹੜਾ ਸਤਲੋਜ ਵਜਦਾ ਦਰਿਆ ਸੇਮਣਾ ਵਾਲਾਂ ਦੇ ਚ ਪਾਇਆ ਗਿਆ ਇਹਦੀ ਖਟਾਈ ਨਹੀਂ ਹੈਗੀ ਇਧਰਲੀ ਸਾਈਡ ਜਿਹੜੇ ਪਿੰਡ ਲਗਪਗ ਗਲਾਬਾ ਸਰਦਾਰ ਸਿੰਘ ਟਾਣੀ ਦਿੱਤੇ ਵਾਲੀ ਚੰਗੜ ਪੈਣੀ ਗੱਟੀ ਨੰਬਰ 1 ਰਾਮ ਸਿੰਘ ਵਾਲੀ ਪੈਣੀ ਮਹਾਤਮਾ ਨਗਰ ਕੋਟੇਦਰ ਵਿਲਾ ਦੋਨਾਂ ਨਾਲ ਦਾ ਲਾਫ ਜੰਗਲ ਪੈਣੀ ਕਾਫੀ ਜਿਹੜੇ 14 15 ਪਿੰਡਾਂ ਦੀ ਜਿਹੜੀ ਇਹ ਜਦੋਂ ਬੰਨ ਬਣ ਜਾਵੇ 5 6 ਬੋੜ ਦਾ ਤੇ ਕਟਾਈ ਹੋ ਜਾਵੇ ਇਹਨਾਂ ਲੋਕਾਂ ਦੇ ਜਿਹੜਾ ਜੀਣਾ ਸਫਲ ਹੋ ਸਕਦਾ ਨਹੀਂ ਤਾਂ ਹੁਣ ਜਿਹੜਾ ਪਾਣੀ ਆ ਤੁਸੀਂ ਦੇਖ ਰਹੇ ਪਾਣੀ ਫਸਲਾਂ ਦੇ ਵਿੱਚ ਪੈ ਰਿਹਾ ਹੈ ਦਰਿਆ ਜਿਹੜਾ ਇਧਰ ਨੂੰ ਫਸਲਾਂ ਦੇ ਵਿੱਚ ਨੀਵੇਂ ਥਾਂ ਜਿਹੜੇ ਨੇ ਉਹ ਡੁੱਬਦੇ ਜਾ ਰਹੇ ਨੇ ਸਾਡੀ ਮੰਗ ਹੈ ਜਿੰਨਾਂ ਵੀ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ ਲਗਭਗ 30 ਹਜ਼ਾਰ ਰੁਪਏ ਏਕੜ ਦੇ حساب ਨਾਲ ਉਹਨਾਂ ਨੂੰ ਮਾਫਿਆ ਦਿੱਤਾ ਜਾਂਦਾ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਹੋਗਾ ਹੁਣ ਤਾਂ ਇਸ ਟਾਈਮ ਜਿਹੜਾ ਘੜ ਤੋਂ ਘੜ 100 ਕਿੱਲੇ ਦੇ ਵਿੱਚ ਜਿਹੜਾ ਪਾਣੀ ਪੈ ਰਿਹਾ ਹੈ ਹਾਂ ਸਾਡੇ ਪਿੰਡ ਜੰਗੜ ਬਹਿਣ ਦਾ ਬਾਕੀ ਲਗਭਗ 8 ਤੇ 6-7 ਹਜ਼ਾਰ ਏਕੜ ਜਿਹੜਾ ਬਣਦਾ ਜਮੀਨ ਜਿਹੜੇ ਨੀਨੇ ਥਾਂ ਨੇ ਉਸ ਤਰ੍ਹਾਂ ਤਾਂ ਲਗਭਗ ਮੇਰਾ ਕਹੇ 2000 ਐਂਕੜ ਜਿਹੜੀ ਜ਼ਮੀਨ ਇਹਨਾਂ ਪਿੰਡਾਂ ਸਾਰਿਆਂ ਦੀ ਦੋਤ ਵੀ ਉੱਤੇ ਵੰਡ ਚੁੱਕੇ ਨੇ ਵੈਸੇ ਐਂਕੜਾ ਦੇ ਰਹੇ ਆਂ ਕਿ ਦੋ ਤਿੰਨ ਪਾਣੀ ਪੈ ਤੱਕਿਆ ਜੇ ਨੁਕਸਾਨ ਹੋ ਗਿਆ ਨਾ ਫਿਰ ਇਹ ਜਿਹੜਾ ਲਗਭਗ ਸੱਦਾ ਸਿੰਘ ਢਾਣੀ ਵੱਲੇ ਸ਼ਾ ਅਖਾੜ ਜਗਲਾਬਾ ਜਿਹਨੂੰ ਕਹਿੰਦੇ ਨੇ ਇਹ ਤੇ ਨੀਵੀਆਂ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਮਾਰ ਕਰ ਚੁੱਕਿਆ ਚੰਗੜ ਬੈਣੀ ਦੇ ਨਾਲ ਜਿਹੜੇ ਨੀਵਾ ਤਾਂ ਹੈ ਗੜਗੜ ਸੋਕ ਕਿਲਾ ਜਿਹੜਾ ਇੱਥੇ ਹੀ ਮਾਰ ਕਰ ਚੁੱਕਿਆ ਆਰਾਮ ਸਿੰਘ ਵਾਲੀ ਪੈਣੀ ਇਹ ਨੀਵੇਂ ਥਾਂ ਤੇ ਆ ਪਾਣੀ ਉੱਤੋਂ ਲੰਘ ਰਿਹਾ ਤੁਸੀਂ ਵਖਾ ਸਕਦੇ ਨੇ ਪਾਣੀ ਉੱਤੋਂ ਲੰਘ ਰਿਹਾ ਇਹ ਫਸਲਾਂ ਨੇ ਪਾਣੀ ਵਗ ਰਿਹਾ ਜੀ ਹਾਂਜੀ ਪਾਣੀ ਬਹੁਤ ਵਾਧਾ ਹੋਰ ਵੀ ਨੁਕਸਾਨ ਹਾਂਜੀ ਇਹ ਪ੍ਰਸ਼ਾਸਨ ਦਾ ਹੱਕ ਮੰਨਦਾ ਹੈ ਇਹਨਾਂ ਲੋਕਾਂ ਦੀ ਸਾਰ ਲਵੇ ਇਧਰਲੀ ਸਾਈਡ ਤੇ ਜਿਹੜਾ ਬੰਨ ਬਣਾਉਣ ਦੀ ਕੋਸ਼ਿਸ਼ ਕਰੇ ਡੰਗਾਈ ਇਹਦੀ ਕਰਨ ਦੀ ਕੋਸ਼ਿਸ਼ ਕਰੇ ਪਤਾ ਹੀ ਲੋਕ ਜਿਹੜੇ ਬਾਸ ਸਕਦੇ ਨੇ ਇਹਨਾਂ ਤੁਨ ਨੂੰ ਕਹੀ ਹੈ ਪਾਲਿਸੀ ਦੇ ਮਤਾਬਕ 2007 ਵਾਲੀ ਜਮੀਨਾਂ ਦਾ ਲਗਭਗ ਜਮੀਨਾਂ ਪਕਸ਼ੀਆਂ ਕਰਾਈਆਂ ਵੀਆਂ ਸੀ ਉਹਨਾਂ ਨੂੰ ਕਿਸੇ ਮਹਿੰਦਰ ਨਾਮ ਦੇ ਆਦਮੀ ਇੱਕ ਨੇ ਜਿਹੜਾ ਸ਼ਾਮ ਲਾੜ ਦੀ ਜ਼ਮੀਨ ਤੇ ਕੇਸ ਲਾ ਕੇ ਸਾਰੀ ਪਾਲਿਸੀ ਨੂੰ ਜਿਹੜਾ ਖਾਰਜ ਕੀਤਾ ਗਿਆ ਸਾਡੀ ਮੰਗ ਹੈ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਵਾਪਸ ਮਿਲਣੀ ਚਾਹੀਦੀਆਂ ਨੇ ਕਿ ਜਿਹੜਾ ਇਹਦਾ ਨੁਕਸਾਨ ਹੁੰਦਾ ਹੈ ਉਹ ਵੀ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਹੋਰ ਜਿਹੜੇ ਟਾਣੀਆਂ ਬੈਠੇ ਨੇ ਕੋਠੇ ਸਾਈਡਾਂ ਤੇ ਪਿੰਡਾਂ ਤੇ ਜਦੋਂ ਪਾਣੀ ਲੱਗਦਾ ਨੁਕਸਾਨ ਹੁੰਦਾ ਉਹਨਾਂ ਨੂੰ ਵੀ ਕੱਖ ਨਹੀਂ ਮਿਲਦਾ ਸੜਕਾਂ ਨੂੰ ਕੀ ਹੋਣੀ ਚਾਹੀਦੀ ਸੜਕਾਂ ਦੇ ਕਸਟਾ ਹਾਜੇ ਵੀ ਉਹ ਟੁੱਟੀਆਂ ਪਈਆਂ ਨੇ ਅਰੇਤੇ ਵਾਲੀ ਪੈਣੀ ਕੋਈ ਟੁੱਟੀ ਵੀ ਸੜਕ ਪਈ ਏ ਇੱਥੇ ਆ ਮਾੜੇ ਮੋੜੇ ਪੈਂਚਰ ਪੁੰਚਰ ਲਾਏ ਨੇ ਅਸੀਂ ਕਹਿੰਦੇ ਆ ਕਿ ਇਨਕੰਪਲੀਟ ਬਣਨੀ ਚਾਹੀਦੀ ਉੱਚੀ ਬਣਨੀ ਚਾਹੀਦੀ ਪੋਰ ਉੱਚਾ 6-7 ਫੁੱਟ ਚਾਉਣਾ ਚਾਹੀਦਾ ਪੋਰ ਦੀ ਕਟਾਈ ਹੋਣੀ ਚਾਹੀਦੀ ਸਾਰੀ ਡਰੇਨ ਦੀ ਹਾਂਜੀ ਹਾਂਜੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027